Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਖਿਰ ਲਗਭਗ ਛੇ ਘੰਟਿਆਂ ਦੀ ਜਦੋਜਹਿਦ ਦੇ ਬਾਅਦ ਧਾਰੀਵਾਲ ਦੇ ਰੇਲਵੇ ਸਟੇਸ਼ਨ ਦੇ ਟਾਵਰ ਤੇ ਚੜ੍ਹਿਆ ਫੋਟੋਗ੍ਰਾਫਰ ਅਸ਼ਵਨੀ ਕੁਮਾਰ ਉਤਰ ਹੀ ਗਿਆ। ਸਮਾਜ ਸੇਵੀ ਸੁਨੰਦਨ ਸ਼ਰਮਾ ਦੇ ਆਸ਼ਵਾਸਨ ਤੋਂ ਬਾਅਦ ਫੋਟੋਗ੍ਰਾਫਰ ਅਸ਼ਵਨੀ ਕੁਮਾਰ ਜਦੋਂ ਟਾਵਰ ਤੋਂ ਥੱਲੇ ਉਤਰਿਆ ਤਾਂ ਧਾਰੀਵਾਲ ਥਾਣੇ ਦੀਆਂ ਐਸਐਚਓ ਬਲਜੀਤ ਕੌਰ ਅਤੇ ਪੁਲਿਸ ਅਧਿਕਾਰੀਆਂ ਨੇ ਉਸ ਨਾਲ ਕੌਂਸਲਿੰਗ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਫੋਟੋਗ੍ਰਾਫਰ ਅਸ਼ਵਨੀ ਕੁਮਾਰ ਕਈ ਵਾਰ ਰੋਇਆ ਅਤੇ ਪ੍ਰਸ਼ਾਸਨ ਤੇ ਪੁਲਿਸ ਅੱਗੇ ਆਪਣੇ ਜਵਾਨ ਪੁੱਤਰ ਦੀ ਮੌਤ ਦੇ ਜ਼ਿੰਮੇਵਾਰ ਲੋਕਾਂ ਖਿਲਾਫ ਕਾਰਵਾਈ ਕਰਕੇ ਇਨਸਾਫ ਦੀ ਗੁਹਾਰ ਲਗਾਈ। ਜਾਣਕਾਰੀ ਅਨੁਸਾਰ ਅਸ਼ਵਨੀ ਕੁਮਾਰ ਵੱਲੋਂ ਧਾਰੀਵਾਲ ਦੀਆਂ ਕੁਝ ਉੱਘੀਆਂ ਸ਼ਖਸੀਅਤਾਂ ਦੀਆਂ ਫੋਟੋਆਂ ਦੇ ਪੋਸਟਰ ਵੀ ਟਾਵਰ ਤੋਂ ਥੱਲੇ ਸੁੱਟੇ ਸੀ, ਜਿਨ੍ਹਾਂ ਨੂੰ ਆਪਣੀ ਇਸ ਹਾਲਤ ਦਾ ਜ਼ਿੰਮੇਦਾਰ ਸਮਝਦਾ ਹੈ ਜੋ ਪੁਲਿਸ ਵੱਲੋਂ ਆਪਣੇ ਕਬਜ਼ੇ ਵਿੱਚ ਲਏ ਗਏ ਹਨ। ਇਹਨਾਂ ਸ਼ਖਸੀਅਤਾਂ ਵਿੱਚ ਸ਼ਿਵਸੈਨਾ ਦਾ ਇੱਕ ਆਗੂ, ਉਸ ਦਾ ਇੱਕ ਸਾਥੀ ਜੋ ਇੱਕ ਨਜ਼ਦੀਕੀ ਪਿੰਡ ਦੀ ਸਾਬਕਾ ਸਰਪੰਚਨੀ ਦਾ ਪੁੱਤਰ ਵੀ ਹੈ ਅਤੇ ਨਗਰ ਕੌਂਸਲ ਧਾਰੀਵਾਲ ਦੇ ਇੱਕ ਅਹੁਦੇਦਾਰਾਂ ਦੀਆਂ ਫੋਟੋਆਂ ਸ਼ਾਮਿਲ ਹਨ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬੇਟੇ ਦਾ ਕਤਲ ਕਰਵਾਇਆ ਉੱਨੀ ਪੰਜ ਦੋ ਹਜ਼ਾਰ ਚੌਵੀ ਨੂੰ, ਤੇਈ ਨੂੰ ਸੋਰੀ, ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਹਿਊਮਨ ਰਾਈਟ ਚੰਡੀਗੜ੍ਹ ਮੈਂ ਕੇਸ ਕੀਤਾ ਵਾ, ਉੱਥੇ ਵਕੀਲ ਵੀ ਖ- ਮੈਂ ਖਰੀਦਿਆ ਜਾਂ ਕਿੱਦਾਂ ਸਮਝ ਲਓ, ਮਤਲਬ ਵਕੀਲ ਨੂੰ ਮੈਂ ਪੰਜਾਹ ਹਜ਼ਾਰ ਦਿੱਤਾ, ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਤੁਹਾਡਾ ਬਣਦਾ ਹੋਰ ਦਿਓ। ਮੈਂ ਕਿਹਾ ਸਰ ਤੁਹਾਨੂੰ ਕਿਹਾ ਪੰਜਾਹ ਹਜ਼ਾਰ ਦਿੱਤਾ ਵਾ, ਵੀ ਤੁਹਾਨੂੰ ਦੇ ਦਾਂਗਾ, ਪਰ ਕੋਈ ਕੰਮ ਤੇ ਕਰੋ। ਕੰਮ ਕੋਈ ਕੀਤਾ ਨਹੀਂ ਉਹਨਾਂ ਨੇ। ਉਸ ਤੋਂ ਬਾਅਦ ਵੀਹ ਹਜ਼ਾਰ ਮੈਨੂੰ ਕਹਿੰਦਾ ਮੈਂ ਤਾਂ ਆਵਾਂ ਜੇ ਵੀਹ ਹਜ਼ਾਰ ਹੋਰ ਦੋਗੇ। ਮੈਂ ਸਰ ਵੀ ਜੇ ਨਾ ਆਓਗੇ ਤਾਂ ਵੀ ਤਾਂ ਕੰਮ ਹੱਲ ਹੋਣਾ ਹੀ ਆ, ਕਰਨਾ ਮੈਂ ਹੈਗਾ ਹੀ ਆ, ਕਿਉਂਕਿ ਮੇਰੇ ਮੁੰਡੇ ਦਾ ਕਤਲ ਹੋਇਆ ਵਾ ਜੀਰਕਪੁਰ ਜੀ। ਮੇਰੀ ਮੰਗ ਇਹ ਆ ਵੀ ਜੇਕਰ ਉਹਦਾ ਕਤਲ ਦਾ ਮੇਨ ਹੈਗਾ ਮੁੰਡੇ ਦਾ, ਵੀ ਜੇ ਕਤਲ ਦਾ ਨਾ ਮਿਲਿਆ ਤਾਂ ਮੈਂ ਜੇਕਰ ਇੱਕ ਅੱਧੇ ਨੂੰ ਮੈਂ ਕਰਨਾ ਚਾਹੁੰਦਾ ਮੈਂ ਕਰ ਸਕਦਾ ਸੀ। ਮੇਰਾ ਮੁੰਡੇ 'ਚ ਜਾਨ ਹੈਗੀ ਸੀ, ਮੇਰਾ ਮੁੰਡੇ ਦੀ ਫੋਟੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਬੜਾ ਕੁਝ ਕੀਤਾ ਵਾ, ਸੁਣਵਾਈ ਕਿਤੇ ਨਹੀਂ ਹੁੰਦੀ। ਉਹ ਕਹਿੰਦਾ ਤੂੰ ਵੱਧ ਤੋਂ ਵੱਧ ਮਾਨ ਸਾਹਿਬ ਕੋਲ ਚੱਲ ਜਾਏਗਾ ਨਾ, ਮਾਨ ਸਾਹਿਬ ਵੀ ਕਰ ਸਕਦੇ ਆ, ਜੇ ਤੇ ਫੋਨ ਉਹਦਾ ਮ- ਮੰਗਾਣਾ ਵਾ, ਫੋਨ ਤੋਂ ਡਿਟੇਲ ਕਢਾਉਣੀ ਆ। ਮੈਨੂੰ ਸੁਨੰ- ਸੁਨੰਦਨ ਸ਼ਰਮਾ ਭਾਜੀ ਨੇ ਕਿਹਾ ਤੇ ਮਤਲਬ ਮੈਨੂੰ ਯਕੀਨ ਦਵਾਇਆ ਗਿਆ ਵੀ ਮੈਂ ਸੁਪਰੀਮ ਕੋਰਟ ਵਿੱਚ ਆਪਾਂ ਕੇਸ ਪਾਵਾਂਗੇ, ਜੇਕਰ ਜੇ ਇਨ ਕੇਸ ਇਨਸਾਫ ਨਹੀਂ ਮਿਲਦਾ ਤੇ ਫਿਰ ਉਸ ਕਰਕੇ ਮੈਂ ਥੱਲੇ ਆਇਆ।
ਮਿਸਟਰ ਅਸ਼ਵਨੀ ਕੁਮਾਰ ਜੀ ਜਿਹੜੇ ਟਾਵਰ ਤੇ ਚੜ੍ਹੇ ਸੀ, ਉਹਨਾਂ ਦਾ ਪਤਾ ਲੱਗਾ ਤਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ, ਪ੍ਰਸ਼ਾਸਨ ਵਿਦ ਪੁਲਿਸ ਹੈਲਪ ਨਾਲ ਇੱਥੇ ਪਹੁੰਚੇ ਆ ਤੇ ਇਹਨੂੰ ਰਿਕੁਐਸਟ ਕੀਤੀ, ਇਹਨੇ ਆਪਣੇ ਦੱਸੇ ਆ ਅ, ਮੁਸ਼ਕਲਾਂ ਜਿਹੜੀਆਂ ਵੀ ਹੈਗੀਆਂ, ਜਿਹੜਾ ਇਹਨਾਂ ਨਾਲ ਉਹਦੀ ਕੀ ਹੋਈ ਆ। ਉਹਦੇ ਸਬੰਧ 'ਚ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਥੱਲੇ ਆਓਗੇ ਤਾਂ ਤੁਹਾਡਾ ਮਸਲਾ ਅਸੀਂ ਉੱਚ ਅਧਿਕਾਰੀ ਤੱਕ ਪਹੁੰਚਾ ਕੇ ਹੱਲ ਕਰਾ ਦਿਆਂਗੇ।